ਬਾਸ਼ਿਕ ਨਾਗ। ਇੱਕ ਪਿੰਡ ਵਿੱਚ ਕੇਸ਼ੋ ਨਾਂ ਦਾ ਪੰਡਤ ਤੇ ਉਸ ਦਾ ਪਰਿਵਾਰ ਰਹਿੰਦਾ ਸੀ। ਉਸ ਦੇ ਤਿੰਨ ਪੁੱਤਰ ਤੇ ਇੱਕ ਧੀ ਉਹਨੂੰ ਬੜਾ ਪਿਆਰ ਕਰਦੇ ਸਨ, ਜਦ ਕਿ ਉਹਦੀ ਤੀਵੀਂ ਆਫਰੀ ਮੱਝ ਵਾਂਗ ਫੁਕਾਰੇ ਮਾਰਦੀ ਰਹਿੰਦੀ। ਭਾਵੇਂ ਜੂਨ ਗੁਜ਼ਾਰੇ ਜੋਗਾ ਕੇਸ਼ੋ ਕੰਮ ਕਰੀ ਜਾਂਦਾ ਸੀ, ਪਰ ਉਹ ਚਾਹੁੰਦੀ ਸੀ ਕਿ ਕੇਸ਼ੋ ਕਿਸੇ ਨੂੰ ਸੁੱਕਾ ਨਾ ਛੱਡੇ। ਗੱਲ ਕੀ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਭਾੜਾ ਪਾ ਕੇ ਚੋਵੇ ਤੇ ਡੰਗ ਹੋਰ ਸੌਖਾ ਕਰੇ। ਇੱਕ ਦਿਨ ਉੱਠਦੀ ਹੀ ਰਾਸ਼ਨ ਪਾਣੀ ਲੈ ਕੇ ਕੇਸ਼ੋ 'ਤੇ ਚੜ੍ਹ ਗਈ। "ਆਹ ਜਿਹੜੀ ਸਤੇਲੀ ਜੰਮੀ ਐ, ਇਹਦਾ ਕੋਈ ਫ਼ਿਕਰ ਹੈ ਕਿ ਨਹੀਂ? ਜੇ ਨਹੀਂ ਤਾਂ ਮੇਰੀਆਂ ਵੰਗਾਂ ਪਾ ਕੇ ਘਰ ਬੈਠ ਜਾਓ, ਫਿਰ ਮੈਂ ਜਾਣਾਂ ਮੇਰਾ ਕੰਮ।" ਅੱਕਿਆ ਪੰਡਤ ਗਲੇਲੇ ਵਾਂਗੂੰ ਘਰੋਂ ਨਿਕਲ ਗਿਆ। ਅਜਿਹੀ ਜ਼ਿੰਦਗੀ ਨਾਲੋਂ ਮੌਤ ਲੱਖ ਦਰਜੇ ਚੰਗੀ। ਮੈਂ ਆਦਮੀ ਕਹਾਉਣ ਦੇ ਲਾਇਕ ਨਹੀਂ। ਜਿਹਦੀ ਬੇਇੱਜ਼ਤੀ ਉਹਦੀ ਰੰਨ ਕਰੇ, ਉਹ ਵੀ ਕੋਈ ਬੰਦਾ ਹੁੰਦਾ ਹੈ? ਅਜਿਹੀਆਂ ਸੋਚਾਂ ਸੋਚਦਾ ਉਹ ਦਰਿਆ ਦੇ ਕੰਢੇ ਪਹੁੰਚ ਗਿਆ। ਹਾਲੇ ਉਹ ਦਰਿਆ ਦੇ ਵਹਿਣ ਵਿੱਚ ਡੁੱਬਣ ਬਾਰੇ ਸੋਚ ਹੀ ਰਿਹਾ ਸੀ, ਉਹਨੂੰ ਇੱਕ ਮੇਲਦਾ ਸੱਪ ਦਿਸਿਆ। ਪਾਣੀ ਵਿੱਚ ਹੌਲੀ-ਹੌਲੀ ਡੁੱਬਣ ਨਾਲੋਂ ਤਾਂ ਸੱਪ ਨਾਲ ਪੰਗਾ ਲਵਾਂ ਅਤੇ ਸੱਪ ਮੈਨੂੰ ਡੰਗ ਲਵੇ। ਉਹ ਦੌੜ ਕੇ ਸੱਪ ਮੂਹਰੇ ਆ ਗਿਆ। ਸੱਪ ਦੂਜੇ ਬੰਨੇ ਮੁੜ ਗਿਆ। ਕੇਸ਼ੋ ਜਿੱਧਰ ਸੱਪ ਜਾਵੇ, ਉੱਧਰੋਂ ਹੀ ਹੋ ਜਾਵੇ। ਅਖ਼ੀਰ ਸੱਪ ਨੇ ਫੰਨ ਚੁੱਕ ਲਿਆ। ਕੇਸ਼ੋ ਵੀ ਸੱਪ ਦੀਆਂ ਲੇਲੜੀਆਂ ਕੱਢਣ ਲੱਗ ਪਿਆ, "ਹੇ ਨਾਗ ਦੇਵਤਾ ਜੀ, ਮੈਨੂੰ ਡੰਗ ਲਓ, ਤਾਂ ਜੋ ਨਰਕ ਰੂਪੀ ਜ਼ਿੰਦਗੀ 'ਚੋਂ ਮੇਰਾ ਛੁਟਕਾਰਾ ਹੋ ਜਾਵੇ।" ਮਗਰ ਕੇਸ਼ੋ ਨੇ ਸਾਰਾ ਹਾਲ ਸੁਣਾ ਦਿੱਤਾ। ਸੱਪ ਕਹਿੰਦਾ ਕਿ ਤੂੰ ਆਪਣੀ ਘਰਵਾਲੀ ਤੋਂ ਦੁਖੀ ਹੈਂ ਨਾ? ਇੰਜ ਕਰ, ਮੈਨੂੰ ਕਿਸੇ ਬਰਤਨ ਵਿੱਚ ਪਾ ਕੇ ਘਰ ਲੈ ਚੱਲ, ਫਿਰ ਵੇਖੀਂ ਮੇਰੀ ਕਰਾਮਾਤ। ਕੇਸ਼ੋ ਘਰੋਂ ਜੰਗਲ ਪਾਣੀ ਦੇ ਪੱਜ ਨਿਕਲਿਆ ਸੀ, ਸੋ ਜੋ ਗੜਵੀ ਉਹਦੇ ਹੱਥ ਵਿੱਚ ਸੀ, ਉਹੀ ਮੂਹਰੇ ਕਰ ਦਿੱਤੀ। ਸੱਪ ਸਪੋਲੀਆ ਬਣ ਕੇ ਉਹਦੇ ਵਿੱਚ ਵੜ ਗਿਆ। ਘਰ ਆ ਕੇ ਉਹਨੇ ਗੜਵੀ ਆਲੇ ਵਿੱਚ ਰੱਖ ਦਿੱਤੀ। ਆਪ ਬਾਹਰ ਨਿਕਲ ਕੇ ਢਾਹਣੀ ਵਿੱਚ ਜਾ ਬੈਠਾ। ਜਦ ਕੌਲੇ ਕੱਛ ਕੇ ਪੰਡਤਾਣੀ ਆਈ ਤਾਂ ਉਹਨੇ ਜਵਾਕਾਂ ਤੋਂ ਉਹਨਾਂ ਦੇ ਪਿਓ ਬਾਰੇ ਪੁੱਛਿਆ, ਆਇਆ ਕਿ ਨਹੀਂ? ਤਾਂ ਜਵਾਕ ਕਹਿੰਦੇ, ਆ ਗਿਆ, ਉਹ ਆਲੇ ਵਿੱਚ ਗੜਵੀ ਪਈ ਐ, ਸਾਨੂੰ ਕਹਿੰਦਾ ਸੀ ਤੁਸੀਂ ਨਾ ਛੇੜਿਓ, ਆਪੇ ਤੁਹਾਡੀ ਮਾਂ ਦੇਖੂ। ਉਹ ਦੌੜ ਕੇ ਜਾ ਕੇ ਕੀ ਵੇਖਦੀ ਐ, ਵਿੱਚ ਇੱਕ ਬਹੁਤ ਕੀਮਤੀ ਲਾਲ ਪਿਆ। ਉਹ ਵੇਖ ਕੇ ਹੱਕੀ-ਬੱਕੀ ਰਹਿ ਜਾਂਦੀ ਹੈ ਕਿ ਉਹਦਾ ਖਸਮ ਇਹ ਕਿੱਥੋਂ ਚੋਰੀ ਕਰ ਲਿਆਇਆ। ਉਹਦੇ ਖਾਨੇ ਵਿੱਚ ਇੱਕ ਗੱਲ ਆਵੇ, ਇੱਕ ਜਾਵੇ। ਮਨਾਂ ਕਿਧਰੇ ਕੇਸ਼ੋ ਕਿਤੋਂ ਜੁਗਾੜ ਤਾਂ ਨਹੀਂ ਮਾਰ ਲਿਆਇਆ? ਹੋਰ ਬਿੰਦ ਨੂੰ ਕਿਸੇ ਰਾਜੇ ਦੀ ਸਾਡੇ ਉੱਤੇ ਵਾਰ ਚੜ੍ਹ ਕੇ ਆ ਜਾਵੇ। ਇਸ ਤੋਂ ਪਹਿਲਾਂ ਉਹ ਆਉਣ, ਮੈਂ ਹੀ ਰਾਜੇ ਦੇ ਪੇਸ਼ ਹੋ ਜਾਂਦੀ ਹਾਂ।
ਰਾਜਾ ਬੇਸ਼ੱਕ ਕੀਮਤੀ ਹਾਰ ਵੇਖ ਕੇ ਹੈਰਾਨ-ਪਰੇਸ਼ਾਨ ਰਹਿ ਗਿਆ ਬਈ ਇੰਨਾ ਕੀਮਤੀ ਲਾਲ ਤਾਂ ਮੇਰੇ ਕੋਲੇ ਵੀ ਨਹੀਂ ਹੈ। ਤੁਸੀਂ ਫ਼ਿਕਰ ਨਾ ਕਰੋ, ਮੈਂ ਆਪੇ ਹੀ ਪੰਡਤ ਜੀ ਨੂੰ ਪੁੱਛ ਲਊਂ। ਪਰ ਤੁਸੀਂ ਜੇ ਲਾਲ ਵੇਚਣਾ ਚਾਹੁੰਦੇ ਹੋ ਤਾਂ ਮੈਂ ਖ਼ਰੀਦ ਸਕਦਾ ਹਾਂ। ਜੀ, ਲਾਲ ਦੀ ਕੀਮਤ ਤਾਂ ਤੁਹਾਡੇ ਵਰਗੇ ਰਾਜੇ-ਮਹਾਰਾਜੇ ਹੀ ਜਾਣ ਸਕਦੇ ਐ, ਸਾਨੂੰ ਗ਼ਰੀਬਾਂ ਨੂੰ ਤਾਂ ਲੂਣ-ਤੇਲ ਦੀ ਕੀਮਤ ਪਤਾ ਹੈ। ਮੈਂ ਇਸ ਦੀ ਕੀਮਤ ਤਾਂ ਨਹੀਂ ਦੇ ਸਕਦਾ, ਪਰ ਹਾਂ, ਤੁਹਾਡੀ ਗ਼ਰੀਬੀ ਦੂਰ ਕਰਨ ਵਾਸਤੇ ਉੱਦਮ ਕਰ ਸਕਦਾ ਹਾਂ। ਤੁਸੀਂ ਸਾਰਾ ਦਿਨ ਜਿੰਨਾ ਮਰਜ਼ੀ ਧਨ-ਦੌਲਤ ਮੇਰੇ ਖ਼ਜ਼ਾਨੇ ਵਿੱਚੋਂ ਲੈ ਜਾਓ, ਬੱਸ ਮੈਂ ਇਹੀ ਕਰ ਸਕਦਾ ਹਾਂ। ਇੰਨੀ ਗੱਲ ਸੁਣ ਕੇ ਮਾੜੇ ਹਾਜ਼ਮੇ ਵਾਲੀ ਤੀਵੀਂ ਤਾਂ ਕੱਛਾਂ ਵਿੱਚ ਹੀ ਹਾਸਾ ਨਿਕਲਣ ਲੱਗ ਪਿਆ। ਫੁੱਲੀ ਨਾ ਸਮਾਉਂਦੀ ਹੋਈ ਤਥਾਸਤੂ ਆਖ ਕੇ ਤੁਰ ਪਈ। ਸਬਾਤ ਵੜਦੀ ਹੀ ਉਹ ਹੱਥ ਕਰੋਲੇ ਦੇਣ ਲੱਗ ਪਈ ਬਈ ਸਮਾਨ ਕਾਹਦੇ ਵਿੱਚ ਬੰਨ੍ਹ ਕੇ ਲਿਆਉਣਾ। ਵੇ ਜਵਾਕੋ, ਜਾਵੋ ਵੇ, ਆਪਦੇ ਪਿਓ ਨੂੰ ਸੱਦ ਕੇ ਲਿਆਓ, ਪਤਾ ਨਹੀਂ ਸਵੇਰ ਦਾ ਭੁੱਖਣ-ਭਾਣਾ ਕਿੱਥੇ ਬੈਠਾ ਹੋਊ। ਬੇਬੇ ਦੀ ਜ਼ਬਾਨ ਵਿੱਚ ਲੇਸ ਦੇਖ ਕੇ ਜਵਾਕ ਵੀ ਹੈਰਾਨ, ਉਹ ਵੀ ਪਹਿਲੀ ਵਾਰ ਕਹਿਣ 'ਤੇ ਸੂਟ ਵੱਟ ਗਏ। ਜਦ ਜਵਾਕਾਂ ਨੇ ਵੀ ਘਰ ਆਉਣ ਬਾਰੇ ਤੇਜ਼ੀ ਦਿਖਾਈ ਤਾਂ ਕੇਸ਼ੋ ਸਮਝ ਗਿਆ ਬਈ ਜ਼ਰੂਰ ਸੱਪ ਨੇ ਡੰਗ ਦਿੱਤਾ ਹੋਊ, ਹੁਣ ਜਾਨ ਟੁੱਟਦੀ ਹੋਊ ਤਦੇ ਹੀ ਸੱਦਦੀ ਐ। ਮਰ ਹੀ ਜਾਣ ਦੇ, ਕੀ ਕਰਨਾ ਮੱਥੇ ਲੱਗ ਕੇ। ਉਹਨੇ ਜਵਾਕ ਟਰਕਾ ਕੇ ਤੋਰ ਦਿੱਤੇ। ਪਿਛਲੇ ਪੈਰੀਂ ਜਵਾਕ ਫਿਰ ਮੁੜ ਆਏ, "ਬਾਪੂ, ਛੇਤੀ ਚੱਲ, ਬੱਸ ਆ ਗਿਆ, ਤੁਸੀਂ ਚੱਲੋ ਮੇਰੇ ਸ਼ੇਰ।" ਪਰ ਜਵਾਕ ਨਾ ਤੁਰੇ। ਕੁਝ ਲੋਕਾਂ ਨੇ ਆਖਿਆ ਤੇ ਕੁਝ ਬੱਚੇ ਢੀਠ ਬਣ ਕੇ ਖੜ੍ਹੇ ਰਹੇ, ਜਿਸ ਕਰਕੇ ਮਜਬੂਰਨ ਉਹਨੂੰ ਤੁਰਨਾ ਪਿਆ। ਘਰ ਆ ਕੇ ਆਪਣੀ ਵਹੁਟੀ ਨੂੰ ਸਹੀ ਸਲਾਮਤ ਵੇਖ ਹੱਕਾ-ਬੱਕਾ ਰਹਿ ਗਿਆ ਵੀ ਹਾਲੇ ਤੱਕ ਇਹਨੂੰ ਸੱਪ ਨੇ ਡੰਗਿਆ ਨਹੀਂ। ਪੰਡਤ ਜੀ ਨੂੰ ਜੱਕੋ-ਤੱਕੀ 'ਚ ਪਿਆ ਵੇਖ ਘਰ ਵਾਲੀ ਬੋਲੀ, "ਸਵਾਮੀ ਜੀ, ਉਹ ਲਾਲ ਕਿੱਥੋਂ ਲੈ ਆਂਦਾ ਸੀ, ਜਿਹੜਾ ਗੜਵੀ ਵਿੱਚ ਪਿਆ ਸੀ?" "ਕਿਹੜੇ ਲਾਲ ਦੀ ਗੱਲ ਕਰਦੀ ਹੈਂ? ਉਸ ਵਿੱਚ ਤਾਂ ਸੱਪ ਸੀ।" "ਸੱਪ, ਜਿਹੜਾ ਮੇਰੀ ਦਾਸਤਾਨ ਸੁਣ ਕੇ ਤੇਰਾ ਨਿਬੇੜਾ ਕਰਨ ਆਇਆ ਸੀ। ਪਰ ਤੂੰ ਤਾਂ ਅਜੀਬ ਗੱਲ ਸੁਣਾ ਦਿੱਤੀ।" "ਜੀ, ਨਿਬੇੜਾ ਤਾਂ ਜ਼ਰੂਰ ਕਰਨ ਆਇਆ ਸੀ, ਪਰ ਮੇਰਾ ਨਹੀਂ, ਸਗੋਂ ਆਪਣੀ ਗ਼ਰੀਬੀ ਦਾ।" ਅਤੇ ਫਿਰ ਪੰਡਤਾਣੀ ਨੇ ਸਾਰੀ ਗੱਲ ਕੇਸ਼ੋ ਨੂੰ ਦੱਸੀ ਕਿ ਉਹ ਤਾਂ ਡਰਦੀ ਮਾਰੀ ਲਾਲ ਰਾਜੇ ਦੇ ਹਵਾਲੇ ਕਰ ਆਈ, ਕਿਧਰੇ ਰਾਜਾ ਸਾਨੂੰ ਸਣੇ ਬੱਚੇ ਘਾਣੀ ਨਾ ਪੀੜ ਦੇਵੇ। ਬਦਲੇ ਵਿੱਚ ਰਾਜੇ ਨੇ ਆਪਾਂ ਨੂੰ ਕੱਲ੍ਹ ਦਾ ਸਮਾਂ ਦਿੱਤਾ ਵੀ ਜਿੰਨਾ ਧਨ ਢੋਅ ਸਕਦੇ ਹੋ, ਸਵੇਰੇ ਸਾਰਾ ਦਿਨ ਆਪਾਂ ਧਨ ਢੋਣਾ ਹੈ। ਕੇਸ਼ੋ ਸਾਰੀ ਰਾਤ ਸੋਚਦਾ ਰਿਹਾ ਵੀ ਮਨਾਂ ਇਹ ਕੀ ਗੱਲ ਬਣੀ, ਮੇਰੇ ਸਾਹਮਣੇ ਤਾਂ ਸੱਪ ਗੜਵੀ ਵਿੱਚ ਵੜਿਆ ਸੀ, ਲਾਲ ਕਿਵੇਂ ਬਣ ਗਿਆ? ਜਵਾਕਾਂ ਦੀ ਮਾਂ ਸਹੀ ਗੱਲ ਕਰਦੀ ਐ, ਭਗਵਾਨ ਵਾਕਿਆ ਹੀ ਸਾਡੇ ਦੁੱਖ-ਦਲਿੱਦਰ ਕੱਟਣ ਆਇਆ।
ਸਵੇਰੇ ਧਨ ਢੋਣ ਤੋਂ ਪਹਿਲਾਂ ਕੇਸ਼ੋ ਨੇ ਸਾਰੀ ਗੱਲ ਰਾਜੇ ਨੂੰ ਸੱਚ-ਸੱਚ ਦੱਸ ਦਿੱਤੀ। "ਮਹਾਰਾਜ ਜੀ, ਅਸਲ ਗੱਲ ਹੈ, ਇਹ ਕੋਈ ਲਾਲ ਨਹੀਂ ਸੀ, ਸਗੋਂ ਸੱਪ ਹੈ।" ਰਾਜੇ ਨੇ ਕੇਸ਼ੋ ਨੂੰ ਤਸੱਲੀ ਦਿਵਾਈ ਕਿ ਮੈਨੂੰ ਤੇਰੇ 'ਤੇ ਯਕੀਨ ਹੈ, ਇਹ ਮੇਰੇ ਕਰਮ, ਤੂੰ ਬੇਫ਼ਿਕਰ ਹੋ ਕੇ ਧਨ-ਦੌਲਤ ਲੈ ਜਾ। ਇਸ ਤਰ੍ਹਾਂ ਗਰੀਬ ਕੇਸ਼ੋ ਦੀ ਗਰੀਬੀ ਤਾਂ ਰੱਬ ਨੇ ਕੱਟ ਦਿੱਤੀ। ਦੂਸਰੇ ਬੰਨੇ ਲਾਲ ਲੈਣ ਵਾਲੇ ਰਾਜੇ ਦੇ ਘਰ ਮਹਾਰਾਜ ਦਾ ਦਿੱਤਾ ਬਹੁਤ ਕੁਝ ਸੀ। ਸਿਵਾਏ ਅਸਲੀ ਲਾਲ ਤੋਂ ਬਿਨਾਂ ਰਾਣੀ ਦੀ ਝੋਲੀ ਸੱਖਣੀ ਸੀ। ਬੇਸ਼ੱਕ ਖ਼ਜ਼ਾਨੇ ਹੀਰੇ-ਮੋਤੀਆਂ ਨਾਲ ਭਰੇ ਪਏ ਸਨ। ਰਾਜਾ ਆਪਣੀ ਪਰਜਾ ਨੂੰ ਹੀ ਆਪਣੇ ਪਰਿਵਾਰ ਵਾਂਗ ਸਮਝਦਾ ਸੀ। ਸਾਰਾ ਦਿਨ ਉਹਨਾਂ ਦੀਆਂ ਦੁੱਖ-ਤਕਲੀਫ਼ਾਂ ਸੁਣਦਾ ਰਹਿੰਦਾ ਸੀ। ਇਸੇ ਤਰ੍ਹਾਂ ਹੀ ਰਾਣੀ ਆਪਣੀਆਂ ਗੋਲੀਆਂ ਨਾਲ ਹੱਸ-ਖੇਡ ਕੇ ਟਾਈਮ ਪਾਸ ਕਰਦੀ ਰਹਿੰਦੀ ਸੀ। ਇੱਕ ਦਿਨ ਰਾਣੀ ਨੇ ਆਪਣੀਆਂ ਗੋਲੀਆਂ ਨੂੰ ਆਖਿਆ ਕਿ ਜਾਓ, ਉਹ ਲਾਲ ਲੈ ਕੇ ਆਓ ਜਿਹੜਾ ਪੰਡਤ ਦੇ ਗਿਆ ਸੀ, ਅੱਜ ਆਪਾਂ ਉਸ ਨਾਲ ਖੇਡਦੀਆਂ ਹਾਂ। ਜਦ ਗੋਲੀਆਂ ਖ਼ਜ਼ਾਨੇ ਵਿੱਚ ਗਈਆਂ ਤਾਂ ਕੀ ਵੇਖਦੀਆਂ ਨੇ ਕਿ ਜਿਹੜੇ ਬਕਸੇ ਵਿੱਚ ਲਾਲ ਪਿਆ ਸੀ, ਉਹਦੇ ਵਿੱਚ ਤਾਂ ਇੱਕ ਬਹੁਤ ਸੁੰਦਰ ਬੱਚਾ ਪਿਆ, ਆਪਣੇ ਪੈਰ ਦਾ ਅੰਗੂਠਾ ਚੁੰਘ ਰਿਹਾ ਸੀ। ਉਹ ਦੌੜ ਕੇ ਰਾਣੀ ਕੋਲ ਆਉਂਦੀਆਂ, ਆ ਕੇ ਬੱਚੇ ਬਾਰੇ ਦੱਸਦੀਆਂ। ਉਲਟਾ ਰਾਣੀ ਉਹਨਾਂ ਦੇ ਗਲ ਪੈ ਜਾਂਦੀ ਹੈ ਕਿ ਸਾਡੇ ਔਲਾਦ ਨਾ ਹੋਣ ਕਰਕੇ ਹੁਣ ਤੁਸੀਂ ਵੀ ਟਿੱਚਰਾਂ ਕਰਨ ਲੱਗ ਪਈਆਂ ਹੋ ਜੀ, ਸਾਨੂੰ ਕੀ ਮਿਲੂ ਤੁਹਾਨੂੰ ਦੁਖੀ ਕਰਕੇ? ਜੇ ਯਕੀਨ ਨਹੀਂ ਤਾਂ ਸਾਡੇ ਨਾਲ ਜਾ ਕੇ ਵੇਖ ਲਓ, ਅੱਖੀਂ ਵੇਖ ਕੇ ਤਾਂ ਯਕੀਨ ਹੋ ਜਾਊ। ਜਦੋਂ ਰਾਣੀ ਨੇ ਆਪ ਜਾ ਕੇ ਦੇਖਿਆ ਤਾਂ ਉਹੀ ਗੱਲ, ਸੱਚਮੁੱਚ ਹੀ ਪਤਾਸੇ ਵਰਗਾ ਮੁੰਡਾ ਪੈਰ ਦਾ ਅੰਗੂਠਾ ਚੁੰਘ ਰਿਹਾ ਸੀ। ਰਾਣੀ ਨੇ ਝੁਕ ਕੇ ਬੱਚਾ ਗੋਦੀ ਚੁੱਕ ਲਿਆ ਤੇ ਰਾਜੇ ਕੋਲ ਲੈ ਗਈ। ਸਾਰਾ ਕੁਝ ਸੁਣ ਕੇ ਰਾਜਾ ਵੀ ਸੋਚਾਂ ਵਿੱਚ ਪੈ ਗਿਆ। ਕਿਤੇ ਚੜ੍ਹਦੇ-ਲਹਿੰਦੇ ਕਦੇ ਵੀ ਨਹੀਂ ਸੁਣਿਆ ਸੀ ਕਿ ਇੰਜ ਜਵਾਕ ਮਿਲਿਆ ਹੋਵੇ, ਸਿਵਾਏ ਸੀਤਾ ਮਾਤਾ ਦੇ। ਉਹ ਵੀ ਰਾਜੇ ਜਨਕ ਨੂੰ ਇੰਜ ਮਿਲੀ ਸੀ। ਚਲੋ, ਪੰਡਤ ਰਾਹੀਂ ਰੱਬ ਨੇ ਬੱਚਾ ਦੇਣ ਦਾ ਢੋਅ-ਮੇਲ ਬਣਾਇਆ। ਸਾਰੇ ਸ਼ਹਿਰ ਵਿੱਚ ਧੁੰਦ ਵਾਂਗੂੰ ਗੱਲ ਫੈਲ ਗਈ ਕਿ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ ਹੈ। ਰਾਜੇ ਨੇ ਗਰੀਬਾਂ ਨੂੰ ਰੱਜ ਕੇ ਦਾਨ ਵੰਡਿਆ, ਕੋਈ ਵੀ ਦਰ ਤੋਂ ਖਾਲੀ ਨਾ ਮੁੜਨ ਦਿੱਤਾ। ਦੋਵੇਂ ਜੀਅ ਜਵਾਕ ਦਾ ਬਿੰਦ ਵਸਾਹ ਨਾ ਖਾਂਦੇ। ਜਦ ਰਾਜੇ ਦਾ ਪੁੱਤਰ ਪੰਜ-ਸੱਤ ਸਾਲ ਦਾ ਹੋ ਗਿਆ ਤਾਂ ਉਸ ਨੂੰ ਵੀ ਸਕੂਲ ਵਿੱਚ ਦੂਸਰੇ ਰਾਜਿਆਂ ਦੇ ਧੀਆਂ-ਪੁੱਤਰਾਂ ਨਾਲ ਪੜ੍ਹਨੇ ਪਾ ਦਿੱਤਾ ਗਿਆ। ਰਾਜੇ ਦਾ ਪਿਆਰਾ ਪੁੱਤ ਇੰਨਾ ਸੋਹਣਾ ਕਿ ਹੱਥ ਲਾਇਆਂ ਮੈਲਾ ਹੁੰਦਾ ਸੀ। ਉੱਥੇ ਹੀ ਹੋਰ ਰਾਜੇ ਦੀ ਬੜੀ ਖੂਬਸੂਰਤ ਲੜਕੀ ਪੜ੍ਹਦੀ ਸੀ। ਦੂਸਰੇ ਰਾਜਿਆਂ ਦੇ ਪੁੱਤਰ ਉਹਨੂੰ ਲਿਖਣ ਵਾਸਤੇ ਕਲਮਾਂ ਘੜ ਕੇ ਦਿੰਦੇ। ਇੱਕ ਦਿਨ ਉਹ ਤੇਜਵੀਰ ਨੂੰ ਆਖਦੀ ਹੈ, "ਤੂੰ ਵੀ ਮੈਨੂੰ ਕਲਮ ਘੜ ਕੇ ਦਿਆ ਕਰ।"
ਪਰ ਉਹਨੇ ਟਕੇ ਵਰਗਾ ਜਵਾਬ ਦੇ ਦਿੱਤਾ ਕਿ ਮੈਂ ਵੀ ਰਾਜੇ ਦਾ ਪੁੱਤ ਆਂ, ਕੋਈ ਲੰਡੂ-ਪੰਜੂ ਨਹੀਂ। ਨਿੱਕੀ-ਨਿੱਕੀ ਨੋਕ-ਝੋਕ ਦੋਵਾਂ ਵਿੱਚ ਪਿਆਰ ਪੈ ਗਿਆ। ਦੋਵਾਂ ਨੇ ਇਕੱਠਿਆਂ ਜਨਮ-ਮਰਨ ਦੀਆਂ ਕਸਮਾਂ ਖਾਧੀਆਂ। ਪੜ੍ਹਾਈ ਖ਼ਤਮ ਕਰਕੇ ਦੋਵੇਂ ਆਪਣੇ ਮਹਿਲੀਂ ਆ ਗਏ। ਮੁਟਿਆਰਾਂ ਧੀਆਂ ਨੂੰ ਰਾਜੇ-ਮਹਾਰਾਜੇ ਵੀ ਘਰ ਨਹੀਂ ਰੱਖ ਸਕਦੇ। ਜਦ ਰੂਪਮਤੀ ਜਵਾਨ ਹੋਈ ਤਾਂ ਉਹਦੇ ਕਾਰਜ ਨੂੰ ਲੈ ਕੇ ਘਰ ਵਿੱਚ ਗੱਲ ਤੁਰੀ ਤਾਂ ਉਹਨੇ ਕਿਸੇ ਸੈਨਿਕ ਨੂੰ ਲਾਲਚ ਦੇ ਕੇ ਤੇਜਵੀਰ ਨੂੰ ਸੁਨੇਹਾ ਭੇਜ ਦਿੱਤਾ ਬਈ ਮਾਪੇ ਮੈਨੂੰ ਵਿਆਹੁਣ ਲੱਗੇ ਨੇ, ਪਰ ਮੈਂ ਤੇਰੀ ਅਮਾਨਤ ਹਾਂ, ਛੇਤੀ ਆ ਜਾ। ਉੱਧਰ ਉਹਨੇ ਵੀ ਗਰਮੀ ਦਿਖਾਈ, ਕਿਉਂਕਿ ਉਹਦੀ ਜਾਤ ਵੀ ਸੱਪ ਸੀ। ਮਾਂ-ਪਿਓ ਤੋਂ ਚੋਰੀ ਉਹ ਦੋ ਰਾਜਕੁਮਾਰਾਂ ਵਾਲੀਆਂ ਪੁਸ਼ਾਕਾਂ ਤੇ ਘੋੜਾ ਲੈ ਕੇ ਖਿਸਕ ਆਇਆ। ਆਪਣੀ ਬਣਾਈ ਸਕੀਮ ਅਨੁਸਾਰ ਉਹੀ ਸੈਨਿਕ ਨਾਲ ਉਹ ਬਾਗ਼ ਵਿੱਚ ਘੁੰਮਣ ਆਈ ਨੂੰ ਰਾਜਕੁਮਾਰਾਂ ਵਾਲੀ ਪੁਸ਼ਾਕ ਪਾ ਕੇ ਘੋੜੇ 'ਤੇ ਬਿਠਾ ਕੇ ਖਿਸਕ ਗਿਆ। ਮਗਰੋਂ ਕੋਈ ਸੂਈ ਨਾ ਲੱਗ ਜਾਵੇ, ਮਤੇ ਉਹ ਫੜੇ ਜਾਣ, ਇਹ ਸੋਚ ਕੇ ਉਹ ਘੋੜੇ ਨੂੰ ਅੱਡੀ ਲਾਈ ਆਇਆ। ਰਾਹੋਂ ਕੁਰਾਹੇ ਪੈ ਗਏ ਬਈ ਜੇ ਮਗਰ ਵਾਰ ਵੀ ਲੱਗੇ ਤਾਂ ਉਹਨਾਂ ਨੂੰ ਰਾਹਾਂ ਦੇ ਪਹੀਆਂ ਦੇ ਨਿਸ਼ਾਨ ਨਾ ਲੱਭਣ। ਉਦੋਂ ਨੂੰ ਅਸੀਂ ਕੁਰਾਹੇ ਪੈ ਕੇ ਆਪਣੇ ਰਾਜ ਪਹੁੰਚ ਜਾਣਾ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਸਮਤ ਉਹਨਾਂ ਨੂੰ ਜਾਦੂਗਰਾਂ ਦੀ ਨਗਰੀ ਲੈ ਆਈ। ਹੁਣ ਤੱਕ ਘੋੜਾ ਤੇ ਉਹ ਥੱਕ ਚੁੱਕੇ ਸਨ। ਘੜੀ ਆਰਾਮ ਕਰਨ ਲੱਗੇ। ਉਹਨਾਂ ਦੀ ਅੱਖ ਲੱਗ ਗਈ। ਦਿਨ ਢਲ ਚੁੱਕਾ ਸੀ, ਭਾਵ ਘੁਸਮੁਸਾ ਹੋ ਗਿਆ। "ਰੂਪਮਤੀ, ਤੂੰ ਇੱਥੇ ਆਰਾਮ ਕਰ। ਮੈਂ ਸਾਹਮਣੇ ਪਿੰਡ ਵਿੱਚੋਂ ਜਾ ਕੇ ਘੋੜੇ ਵਾਸਤੇ ਅਤੇ ਨਾਲੇ ਆਪਣੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਉਂਦਾ ਹਾਂ।" ਪਿੰਡ ਪਹੁੰਚ ਕੇ ਉਹ ਪਹਿਲਾਂ ਘਾਹ ਵਾਲੇ ਕੋਲ ਗਿਆ। ਉਸ ਤੋਂ ਵਧੀਆ ਘਾਹ ਦੀ ਪੰਡ ਬਣਾ ਕੇ ਰਖਾ ਦਿੱਤੀ। ਫਿਰ ਹਲਵਾਈ ਦੀ ਦੁਕਾਨ 'ਤੇ ਜਾ ਕੇ ਮਠਿਆਈ ਬਣਾ ਲਈ। ਆਪਣੇ ਰਾਤ ਰਹਿਣ ਦਾ ਟਿਕਾਣਾ ਲੱਭਣ ਵਾਸਤੇ ਉਹ ਕਬੀਲਦਾਰਾਂ ਦੀ ਰਿਹਾਇਸ਼ ਵੱਲ ਹੋ ਤੁਰਿਆ। ਚੰਦੋ ਜਾਦੂਗਰਨੀ ਉਹਦੇ ਨਾਲ ਮਿੱਠੀਆਂ ਮਾਰ ਕੇ ਅੰਦਰ ਲੈ ਗਈ। ਮੰਤਰ ਮਾਰ ਕੇ ਉਹਨੇ ਤੇਜਵੀਰ ਨੂੰ ਲੇਲਾ ਬਣਾ ਦਿੱਤਾ। ਉੱਧਰ ਜਦ ਰੂਪਮਤੀ ਉਡੀਕ-ਉਡੀਕ ਥੱਕ ਗਈ ਤਾਂ ਉਹ ਵੀ ਪਿੰਡ ਵੱਲ ਨਿਕਲ ਤੁਰੀ। ਲੋਕ ਉਸ ਨੂੰ ਵੀ ਰਾਜਕੁਮਾਰ ਸਮਝ ਰਹੇ ਸਨ, ਕਿਉਂਕਿ ਉਹਦੇ ਵੀ ਰਾਜਕੁਮਾਰਾਂ ਵਾਲੇ ਕੱਪੜੇ ਪਾਏ ਸੀ। ਉਹ ਰਾਜਕੁਮਾਰ ਬਾਰੇ ਪੜਤਾਲ ਕਰਦੀ-ਕਰਦੀ ਘਾਹ ਵਾਲੇ ਕੋਲ ਗਈ ਤਾਂ ਉਹਨੇ ਕਿਹਾ ਕਿ ਹਾਂ, ਆਇਆ ਸੀ, ਮੈਂ ਤਾਂ ਆਪ ਉਸ ਨੂੰ ਉਡੀਕ ਰਿਹਾਂ, ਉਹ ਘਾਹ ਉਹਦਾ ਪਿਆ। ਇਵੇਂ ਹੀ ਮਠਿਆਈ ਵਾਲੇ ਨੇ ਕਿਹਾ। ਮਾੜੀ-ਮੋਟੀ ਦੱਸ ਪਈ ਕਿ ਛਿਪਦੇ ਵੱਲ ਗਿਆ ਤਾਂ ਉਹ ਉੱਧਰ ਤੁਰ ਪਈ। ਫਿਰਦੀ-ਫਿਰਦੀ ਨੂੰ ਇੱਕ ਮੰਗਤਾ ਮਿਲ ਗਿਆ, ਜਿਸ ਨੇ ਤੇਜਵੀਰ ਬਾਰੇ ਦੱਸਣ ਵਾਸਤੇ ਪੰਜ ਮੋਹਰਾਂ ਮੰਗੀਆਂ।
ਰੂਪਮਤੀ ਨੇ ਦੇ ਦਿੱਤੀਆਂ ਅਤੇ ਉਹਨੇ ਲੇਲੇ ਵਾਲੀ ਸਾਰੀ ਗੱਲ ਦੱਸੀ। ਰੋਂਦੀ-ਪਿੱਟਦੀ ਰੂਪਵਤੀ ਪਿੰਡ 'ਚ ਆ ਗਈ। ਆਪਣੇ ਘੋੜੇ ਕੋਲ ਬੈਠ ਕੇ ਫਿਰ ਧਾਹਾਂ ਮਾਰਨ ਲੱਗੀ। ਉਹਦੀ ਆਵਾਜ਼ ਸੁਣ ਕੇ ਇੱਕ ਪਰੀ ਪ੍ਰਗਟ ਹੋਈ ਤੇ ਰੋਣ ਦਾ ਕਾਰਨ ਪੁੱਛਿਆ। ਰੂਪਵਤੀ ਨੇ ਸਾਰੀ ਗੱਲ ਸੱਚੋ-ਸੱਚੀ ਦੱਸ ਦਿੱਤੀ। ਪਰੀ ਨੇ ਕਿਹਾ, "ਤੂੰ ਚੁੱਪ ਕਰ ਜਾ, ਮੈਂ ਇਸ ਜਾਦੂ ਦੀ ਨਗਰੀ ਵਿੱਚ ਰੱਬ ਦੇ ਬੰਦਿਆਂ ਦਾ ਭਲਾ ਕਰਨ ਆਉਂਦੀ ਹਾਂ। ਤੂੰ ਇੰਜ ਕਰ, ਮੈਂ ਤੈਨੂੰ ਇੱਕ ਪੁੜੀ ਮੰਤਰ ਪੜ੍ਹ ਕੇ ਦਿੰਦੀ ਹਾਂ, ਤੂੰ ਕਿਸੇ ਤਰੀਕੇ ਨਾਲ ਇਹ ਲੇਲੇ ਬਣੇ ਰਾਜਕੁਮਾਰ ਦੇ ਸਿਰ ਵਿੱਚ ਪਾ ਦੇਵੀਂ। ਜਾਦੂਗਰਨੀ ਬਹੁਤ ਤਿੱਖੀ ਹੈ, ਉਹ ਛੇਤੀ ਕਿਤੇ ਤੇਰੇ ਸੂਤ ਨਹੀਂ ਆਉਣੀ। ਆਹ ਲੈ ਇੱਕ ਅੰਗੂਠੀ, ਜੇ ਕਿਧਰੇ ਭੀੜ ਪਵੇ ਤਾਂ ਇਹਨੂੰ ਚੁੰਮ ਲਈਂ, ਮੈਂ ਉਸੇ ਵਕਤ ਹਾਜ਼ਰ ਹੋ ਜਾਵਾਂਗੀ।" ਇੰਨਾ ਆਖ ਕੇ ਪਰੀ ਅਲੋਪ ਹੋ ਗਈ। ਰਾਜਕੁਮਾਰੀ, ਜੋ ਉਸ ਵਕਤ ਮਰਦਾਨੇ ਭੇਸ ਵਿੱਚ ਸੀ, ਸੋਚਦੀ ਵੀ ਜੇ ਮੈਂ ਵੀ ਚੰਦੂ ਜਾਦੂਗਰਨੀ ਦੇ ਘਰ ਗਈ ਤਾਂ ਉਹ ਕਿਧਰੇ ਮੈਨੂੰ ਵੀ ਲੇਲਾ ਨਾ ਬਣਾ ਦੇਵੇ। ਕਿਉਂ ਨਾ ਮੈਂ ਇੱਥੋਂ ਦੇ ਰਾਜੇ ਦਾ ਸਾਥ ਲਵਾਂ, ਜਿਹਦੀ ਰਿਆਸਤ ਵਿੱਚ ਇਹ ਪਿੰਡ ਆਉਂਦਾ ਹੈ, ਸ਼ਾਇਦ ਉਹ ਮੇਰੀ ਮਦਦ ਕਰ ਦੇਵੇ। ਇਹ ਸੋਚ ਵਿਚਾਰ ਕੇ ਉਹ ਰਾਜੇ ਦੇ ਦਰਬਾਰ ਚਲੀ ਗਈ। ਉੱਥੇ ਬਹੁਤ ਸਾਰੇ ਫਰਿਆਦੀ ਪਹੁੰਚੇ ਹੋਏ ਸਨ, ਇਸ ਲਈ ਉਹਦੀ ਵਾਰੀ ਨਾ ਆਈ। ਜਦ ਨਿਰਾਸ਼ ਹੋ ਕੇ ਮੁੜਨ ਲੱਗੀ ਤਾਂ ਰਾਜੇ ਦੀ ਲੜਕੀ 'ਤੇ ਨਿਗਾਹ ਪੈ ਗਈ। ਉਹਨੇ ਸਮਝਿਆ ਕਿਧਰੇ ਰਾਜਕੁਮਾਰ ਹੈ। ਉਹ ਉਸ ਉੱਤੇ ਮੋਹਿਤ ਹੋ ਗਈ। ਆਪ ਹੀ ਉਸ ਨਾਲ ਵਾਅਦਾ ਕਰ ਲਿਆ ਕਿ ਸਵੇਰੇ ਤੈਨੂੰ ਪਿਤਾ ਜੀ ਨਾਲ ਜ਼ਰੂਰ ਮਿਲਾ ਦਿਊਂ। ਦੂਸਰੇ ਦਿਨ ਜਦ ਰੂਪਮਤੀ ਰਾਜਕੁਮਾਰ ਦੇ ਭੇਸ ਵਿੱਚ ਆਈ ਤਾਂ ਰਾਜੇ ਨੇ ਉਹਦੇ ਬਾਰੇ ਪੁੱਛਿਆ ਕਿ ਤੂੰ ਕੌਣ ਹੈ? ਮੇਰੀ ਲੜਕੀ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਪਹਿਲਾਂ ਦੱਸ, ਤੈਨੂੰ ਕੀ ਦੁੱਖ ਹੈ? ਰੂਪਮਤੀ ਨੇ ਕਿਹਾ, ਹੇ ਰਾਜਨ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ। ਜਿਵੇਂ ਤੁਸੀਂ ਚਾਹੁੰਦੇ ਹੋ, ਉਂਝ ਹੀ ਹੋਵੇਗਾ। ਤੁਸੀਂ ਇੱਥੇ ਆਪਣੇ ਸਰੋਵਰ 'ਤੇ ਸਾਰੇ ਛਿਪਦੇ ਵੱਲ ਦੇ ਪਿੰਡ ਦੇ ਪਸ਼ੂ ਸੱਦੋ ਕੇ ਇੱਥੇ ਲਿਆ ਕੇ ਸਾਰੇ ਨੁਹਾ ਕੇ ਲਿਜਾਓ। ਪਰ ਕਿਉਂ, ਅਜਿਹੀ ਕੀ ਆਫ਼ਤ ਪੈ ਗਈ? ਮੈਂ ਜਾਣਦਾ ਹਾਂ, ਉਹ ਨਗਰ ਜਾਦੂਗਰਾਂ ਦਾ ਹੈ। ਉਹਨਾਂ ਦੇ ਟੂਣੇ ਦਾ ਅਕਸਰ ਜ਼ਿਕਰ ਹੁੰਦਾ ਰਹਿੰਦਾ ਹੈ। ਮਹਾਰਾਜ, ਇਹ ਗੱਲ ਮੈਂ ਨਹੀਂ ਦੱਸ ਸਕਦੀ ਤੁਹਾਨੂੰ, ਆਪ ਹੀ ਪਤਾ ਲੱਗ ਜਾਊ। ਰਾਜਾ ਤਾਂ ਆਖ਼ਰ ਰਾਜਾ ਹੀ ਹੁੰਦਾ ਹੈ। ਉਹਨੇ ਬਹਾਨਾ ਮਾਰਿਆ ਕਿ ਭਿਆਨਕ ਬਿਮਾਰੀ ਫੈਲੀ ਹੈ, ਸਾਰੇ ਪਿੰਡ ਵਾਲੇ ਆਪੋ-ਆਪਣੇ ਪਸ਼ੂਆਂ ਨੂੰ ਨੁਹਾ ਕੇ ਲਿਜਾਓ। ਸ਼ਾਹੀ ਵੈਦ ਨੇ ਸਰੋਵਰ ਵਿੱਚ ਉਹ ਬਿਮਾਰੀ ਦੀ ਦਵਾਈ ਪਾਈ ਹੈ। ਸਾਰਿਆਂ ਨੇ ਰਾਜੇ ਦਾ ਹੁਕਮ ਸਿਰ ਮੱਥੇ ਮੰਨਿਆ। ਕਿਸੇ ਘਰ ਦਾ ਕੋਈ ਪਸ਼ੂ ਘਰ ਨਾ ਰਿਹਾ। ਪਰ ਚੰਦੋ ਨਾ ਆਈ। ਰਾਜੇ ਨੇ ਫਿਰ ਹੁਕਮ ਦਿੱਤਾ, ਜਿਹੜਾ ਨਾ ਆਇਆ, ਚੁਰਾਹੇ ਵਿੱਚ ਸੂਲੀ ਚਾੜ੍ਹ ਦਿੱਤਾ ਜਾਵੇਗਾ। ਇਸ ਵਾਰ ਜਦ ਚੰਦੋ ਆਈ ਤਾਂ ਰੂਪਮਤੀ ਨੇ ਲੇਲੇ ਸਿਰ ਪੁੜੀ ਪਾ ਦਿੱਤੀ।
ਉਹ ਫਿਰ ਰਾਜਕੁਮਾਰ ਬਣ ਗਿਆ। ਰਾਜਕੁਮਾਰੀ ਨੇ ਸਾਰੀ ਗੱਲ ਰਾਜੇ ਨੂੰ ਦੱਸੀ। "ਮਾਫ਼ ਕਰਨਾ, ਦਰਅਸਲ ਉਹ ਵੀ ਇੱਕ ਲੜਕੀ ਹੈ। ਇਹ ਸਾਰੀ ਖੇਡ ਮੈਂ ਰਾਜਕੁਮਾਰ ਨੂੰ ਆਜ਼ਾਦ ਕਰਾਉਣ ਲਈ ਰਚੀ ਸੀ। ਚਾਹੇ ਤੁਸੀਂ ਮੈਨੂੰ ਹੁਣ ਸਜ਼ਾ ਦੇ ਦਿਓ ਜਾਂ ਛੱਡ ਦਿਓ। ਬਾਕੀ ਰਹੀ ਦੂਸਰੀ ਗੱਲ, ਤੁਸੀਂ ਵੀ ਆਪਣੀ ਇਸ ਬੇਟੀ ਦਾ ਰਿਸ਼ਤਾ ਇਸੇ ਰਾਜਕੁਮਾਰ ਨਾਲ ਕਰ ਦਿਓ।" ਰਾਜੇ ਨੇ ਵਜ਼ੀਰ ਭੇਜ ਕੇ ਪੂਰੀ ਛਾਣ-ਬੀਨ ਕਰਕੇ ਵਾਕਿਆ ਹੀ ਰਾਜੇ ਦਾ ਪੁੱਤਰ ਹੈ। ਦੂਸਰਾ ਰਾਜਾ ਵੀ ਉਸ ਦਾ ਮਿੱਤਰ ਸੀ, ਜਿਸ ਦੀ ਕੁੜੀ ਉਹ ਧੋਖੇ ਨਾਲ ਕੱਢ ਕੇ ਲਿਆਇਆ ਸੀ। ਸਲਾਹ ਕਰਕੇ ਰਾਜੇ ਨੇ ਦੋਵਾਂ ਲੜਕੀਆਂ ਦੇ ਵਿਆਹ ਤੇਜਵੀਰ ਨਾਲ ਕਰ ਦਿੱਤੇ। ਉਹਦਾ ਬਾਪ ਕਹਿੰਦਾ, "ਪੁੱਤਰ, ਮੈਂ ਤਾਂ ਘਰ ਆਏ ਦੇ ਸ਼ਗਨ ਕਰੂੰਗਾ।" ਰਾਜੇ ਤੋਂ ਆਗਿਆ ਲੈ ਕੇ ਤੇਜਵੀਰ ਦੋਵੇਂ ਪਤਨੀਆਂ ਨਾਲ ਤੁਰ ਪਿਆ। ਤੁਰਦੇ-ਤੁਰਦੇ ਦੂਸਰੀ ਪਤਨੀ ਨੇ ਇਹ ਗੱਲ ਦੀ ਨਿਰਖ ਕੀਤੀ ਕਿ ਸਾਡਾ ਰਾਜਕੁਮਾਰ ਅੱਖ ਨਹੀਂ ਝਮਕਦਾ, ਜਦ ਕਿ ਹਰ ਇਨਸਾਨ ਅੱਖ ਝਮਕਦਾ ਹੈ। ਹੋਵੇ ਨਾ ਹੋਵੇ ਕਿਧਰੇ ਇਹ ਸੱਪ ਦੀ ਅੰਸ਼ ਤਾਂ ਨਹੀਂ? ਰੂਪਮਤੀ ਨੇ ਕਿਹਾ, "ਇਹ ਤਾਂ ਮੇਰਾ ਬਚਪਨ ਦਾ ਮਿੱਤਰ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਯਕੀਨ ਕਰ।" ਉਹਨਾਂ ਨੂੰ ਘੁਸਰ-ਮੁਸਰ ਕਰਦੇ ਵੇਖ ਕੇ ਤੇਜਵੀਰ ਵੀ ਹੱਸ ਕੇ ਕਹਿੰਦਾ, "ਕੀ ਖਿਚੜੀਆਂ ਪਕਾ ਰਹੀਆਂ ਹੋ ਮੇਰੇ ਵਾਸਤੇ?" ਤਦ ਰੂਪਮਤੀ ਨੇ ਸਾਰੀ ਗੱਲ ਦੱਸ ਦਿੱਤੀ, "ਜੀ, ਇਹ ਤੁਹਾਨੂੰ ਸੱਪ ਸਮਝਦੀ ਹੈ। ਕੋਈ ਨਾ, ਦਰਿਆ ਆ ਲੈਣ ਦਿਓ, ਮੈਂ ਇਹ ਵੀ ਤੁਹਾਡਾ ਵਹਿਮ ਕੱਢ ਦਿਊਂ, ਨਾਲੇ ਮੇਰਾ ਵੀ ਨਿਕਲ ਜਾਊ, ਤੁਹਾਡੇ ਵਿੱਚੋਂ ਕਿਹੜੀ ਪਰੀ ਹੈ ਤੇ ਕਿਹੜੀ ਖੋਟੀ ਹੈ।" ਇਹ ਗੱਲ ਉਹਨੇ ਮਨ ਹੀ ਮਨ ਸੋਚੀ। ਜਦ ਦਰਿਆ ਆਇਆ ਤਾਂ ਨਵੀਂ ਰਾਜਕੁਮਾਰੀ ਫਿਰ ਦੁਆਲੇ ਹੋ ਗਈ। ਅਖੀਰ ਉਹ ਪਾਣੀ ਵਿੱਚ ਵੜ ਗਿਆ। ਜਦ ਲੱਕ ਤੱਕ ਪਾਣੀ ਗਿਆ, ਉਹਨੇ ਫਿਰ ਕਿਹਾ, ਪਰ ਨਵੀਂ ਨਾ ਮੰਨੀ। ਜਦ ਗਰਦਨ ਤੱਕ ਪਾਣੀ ਗਿਆ ਤਾਂ ਸੱਚੀਂ ਸੱਪ ਦਾ ਫਣ ਬਣ ਗਿਆ ਤੇ ਅਲੋਪ ਹੋ ਗਿਆ। ਨਵੀਂ ਉਦੋਂ ਹੀ ਰੂਪਮਤੀ ਦੇ ਦੁਆਲੇ ਹੋ ਗਈ, "ਦੇਖ ਲਈ ਉਹਦੀ ਅਸਲੀਅਤ? ਹੁਣ ਤੂੰ ਦੇਖ ਕੀ ਕਰਨਾ ਹੈ, ਮੈਂ ਤਾਂ ਚੱਲੀ।" ਤੇ ਉਨ੍ਹੀਂ ਪੈਰੀਂ ਉਹ ਵਾਪਸ ਮੁੜ ਗਈ। ਰੂਪਮਤੀ ਉੱਥੇ ਬੈਠ ਕੇ ਰੋਣ ਕੁਰਲਾਉਣ ਲੱਗੀ। ਜਦ ਹੱਥ ਨਾਲ ਅੱਖਾਂ ਪੂੰਝਣ ਲੱਗੀ ਤਾਂ ਮੁੰਦਰੀ ਨਜ਼ਰ ਪਈ। ਜਦ ਚੁੰਮੀ ਤਾਂ ਪਰੀ ਪ੍ਰਗਟ ਹੋ ਗਈ। ਸਾਰਾ ਹਾਲ ਉਹਨੇ ਪਰੀ ਨੂੰ ਸੁਣਾ ਦਿੱਤਾ। ਹੁਣ ਉਹ ਕੀ ਕਰੇ, ਨਾ ਘਰ ਦੀ ਹੈ ਨਾ ਘਾਟ ਦੀ। ਪਰੀ ਨੇ ਉਹਨੂੰ ਹੱਲ ਦੱਸਿਆ ਤੇ ਪ੍ਰਬੰਧ ਵੀ ਕਰਕੇ ਦਿੱਤਾ। ਦੁੱਧ ਦੇ ਭਰੇ ਦੋ ਕੜਾਹੇ ਦੇ ਕੇ ਉਹ ਪਰੀ ਅਲੋਪ ਹੋ ਗਈ। ਰੂਪਮਤੀ ਨੇ ਇੱਕ ਕੜਾਹੇ ਨੂੰ ਉਬਾਲਾ ਚੜ੍ਹਾਇਆ ਤੇ ਉਹਦੀ ਮਹਿਕ ਨਾਲ ਸੱਪ ਮੇਲਦਾ ਆਇਆ। ਆ ਕੇ ਠੰਡੇ ਕੜਾਹੇ ਵਿੱਚ ਦੁੱਧ ਪੀ ਕੇ ਮੁੜਨ ਲੱਗੇ। ਜਦ ਵੱਡਾ ਇੱਛਾਧਾਰੀ ਨਾਗ ਆਇਆ ਤਾਂ ਦੁੱਧ ਛਕ ਕੇ ਬਹੁਤ ਪ੍ਰਸੰਨ ਹੋਇਆ। ਉਹਨੇ ਰੂਪਮਤੀ ਨੂੰ ਕਿਹਾ, "ਪੁੱਤਰੀ, ਸਾਡੀ ਇੰਨੀ ਸੇਵਾ ਕਰਨ ਦਾ ਕੀ ਸਬੱਬ? ਮੰਗ, ਕੀ ਮੰਗਦੀ ਐਂ? ਤੇਰੀ ਉਹੀ ਇੱਛਾ ਮੈਂ ਹੁਣੇ ਪੂਰਨ ਕਰਦਾ ਹਾਂ।"
ਰੂਪਮਤੀ ਨੇ ਅਲਫ਼ ਤੋਂ ਬੇ ਤੱਕ ਸਾਰੀ ਗੱਲ ਦੱਸ ਦਿੱਤੀ, ਜਿਸ ਨੂੰ ਸੁਣ ਕੇ ਨਾਗ ਸੋਚੀਂ ਪੈ ਗਿਆ। "ਮਸਾਂ ਧੀਏ ਅੱਜ ਮੈਨੂੰ ਮੇਰਾ ਪੁੱਤਰ ਮਿਲਿਆ ਸੀ, ਪਰ ਮੈਂ ਜ਼ਬਾਨ ਤੋਂ ਨਹੀਂ ਭੱਜਦਾ। ਜਾ, ਤੇਰਾ ਬਾਸ਼ਿਕ ਨਾਗ ਤੈਨੂੰ ਦਿੱਤਾ।" ਅੰਤਰ-ਧਿਆਨ ਹੋ ਕੇ ਉਹਨੇ ਪੁੱਤਰ ਨੂੰ ਹਾਕ ਮਾਰੀ ਤੇ ਉਸ ਨੂੰ ਰੂਪਮਤੀ ਦੇ ਹਵਾਲੇ ਕਰਦਿਆਂ ਕਿਹਾ ਕਿ ਅੱਜ ਤੋਂ ਤੂੰ ਨਾਗ ਜੂਨੀ ਵਿੱਚੋਂ ਮੁਕਤ। ਦੋਵੇਂ ਜਣੇ ਮਹਿਲੀਂ ਆ ਗਏ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਜਸ਼ਨ ਮਨਾਏ ਗਏ। ਬਾਕੀ ਰਹਿੰਦੀ ਜ਼ਿੰਦਗੀ ਉਹਨਾਂ ਖੁਸ਼ੀ-ਖੁਸ਼ੀ ਬਤੀਤ ਕੀਤੀ।